ਆ ਚੱਕੋ ਜੀ ਸਰਦੀਆਂ ਦੇ ਸੂਟ। ਮੈਂ ਕਹਿੰਦਾ ਮੇਰੀ ਗਰੰਟੀ ਆ, ਗਰੰਟੀ। ਜੋ ਰੇਟ, ਜੋ ਕੁਆਲਿਟੀ, ਜੋ ਡਿਜ਼ਾਈਨ ਮੈਂ ਤੁਹਾਨੂੰ ਦੇ ਦੇਣੇ ਆ ਨਾ, ਤੇ ਕਿਤੇ ਵੀ ਪਤਾ ਕਰ ਲਿਓ, ਤੁਹਾਨੂੰ ਨਹੀਂ ਮਿਲਣੇ ਕਿਤੇ ਵੀ। ਡਿਜ਼ਾਈਨਿੰਗ ਸਾਰਿਆਂ ਨਾਲੋਂ ਵੱਖਰੀ, ਰੇਟ ਸਾਰਿਆਂ ਨਾਲੋਂ ਘੱਟ ਤੇ ਕੁਆਲਿਟੀ ਜਿਹੜੀ ਆ ਬੈਸਟ ਟੂ ਬੈਸਟ ਕੁਆਲਿਟੀ ਦੇਣੀ ਤੁਹਾਨੂੰ। ਫੈਬਰਿਕ ਆਇਆ ਜੀ ਸੁਪੀਰੀਅਰ ਪਸ਼ਮੀਨਾ ਦਾ, ਗਲਾ ਤੇ ਘੇਰਾ ਬਹੁਤ ਸੋਹਣਾ ਬਣਿਆ ਹੋਇਆ। ਸੂਟ ਹੈਗਾ ਪੂਰਾ ਡਿਜ਼ਾਈਨਰ, ਫੁੱਲ ਲੈਂਥ ਦਾ ਪੀਸ ਹੈ। ਇਸੇ ਤਰ੍ਹਾਂ ਹੀ ਬਾਜੂ ਤੇ ਵੀ ਪ੍ਰਿੰਟ ਆਏਗਾ। ਕਿਹਾ ਸੀ ਨਾ, ਡਿਜ਼ਾਈਨ ਦੇਖੋ, ਇੱਕ ਤੋਂ ਇੱਕ ਵੱਧ ਕੇ ਡਿਜ਼ਾਈਨ ਹੈਗੇ ਜੇ। ਤੇ ਇਸ ਨਾਲ ਆਈ ਹੈ ਪਸ਼ਮੀਨਾ ਦੀ ਖੁੱਲੀ ਡੁੱਲੀ ਸ਼ਾਲ ਤੇ ਸਲਵਾਰ ਦਾ ਫੈਬਰਿਕ ਹੈਗਾ 2.5 ਮੀਟਰ, ਫੁੱਲ ਕੁਆਲਿਟੀ ਦਾ ਫੈਬਰਿਕ ਹੈਗਾ ਜੀ। ਲਓ ਜੀ, ਇਹ ਆ ਗਿਆ ਜੀ ਪੰਜਾਬੀਆਂ ਵਾਲਾ ਫੁਲਕਾਰੀ ਵਾਲਾ ਡਿਜ਼ਾਈਨ। ਰੰਗਾਂ ਦਾ ਕੰਬੀਨੇਸ਼ਨ ਦੇਖਿਆ ਜੇ ਕਿੰਨਾ ਸੋਹਣਾ ਹੈਗਾ? ਦੇਖਣ ਨੂੰ ਕਢਾਈ ਲੱਗਦੀ ਆ, ਪਰ ਪ੍ਰਿੰਟ ਹੈਗਾ ਜੇ ਸਾਰਾ। ਇਸ ਨਾਲ ਦੁਪੱਟਾ ਜਿਹੜਾ ਪੂਰਾ ਕਲਰਫੁਲ ਦੁਪੱਟਾ ਹੈਗਾ ਜੀ। ਗ੍ਰੇਸ ਦੇਖੋ ਸੂਟ ਦੀ। ਹਾਂਜੀ, ਕਿੱਦਾਂ ਲੱਗੇ ਮੇਰੇ ਸੂਟ? ਕਮੈਂਟ ਕਰਿਓ ਜਰੂਰ। ਰੰਗ ਮੈਂ ਤੁਹਾਨੂੰ ਸਾਰੇ ਦਿਖਾ ਹੀ ਦਿੱਤੇ ਆ। ਹੁਣ ਤੁਸੀਂ ਦੱਸੋ ਕਿਹੜਾ ਪਸੰਦ ਜੇ, ਕਿਹੜਾ ਆਰਡਰ ਕਰਨਾ ਜੇ। ਆਰਡਰ ਕਿੱਦਾਂ ਕਰਨਾ? ਸਿੰਪਲ ਹੀ ਹੈ ਜੀ, ਸਕਰੀਨਸ਼ਾਟ ਕਰੋ, ਜਿਹੜਾ ਵੀ ਸੂਟ ਪਸੰਦ ਹੈ ਮੇਰੇ WhatsApp ਤੇ ਭੇਜੋ। ਜੇ ਆਨਲਾਈਨ ਨਹੀਂ ਆਰਡਰ ਕਰਨਾ ਤੇ ਆ ਜਾਓ ਮੇਰੇ ਸਟੋਰ ਤੇ। ਆਣਾ ਕਿੱਥੇ ਤੁਹਾਨੂੰ ਪਤਾ ਹੀ ਹੈ, ਅਰੋੜਾ ਫੈਸ਼ਨ, ਸਹਿਜ ਇਨਕਲੇਵ, 1 ਨੰਬਰ ਦੁਕਾਨ ਹੈ ਜੀ ਸਾਡੀ, ਮਜੀਠਾ ਰੋਡ ਤੇ, ਨੇੜੇ ਪੈਂਦੀ ਹੈ ਮੋਂਗਾ ਬੇਕਰੀ, ਅੰਮ੍ਰਿਤਸਰ। ਆ ਜਾਓ ਫਟਾਫਟ। ਉਹ ਮੈਂ ਰੇਟ ਦੱਸਣਾ ਤੇ ਭੁੱਲ ਹੀ ਗਿਆ। ਇਹ ਸੂਟ ਤੁਹਾਨੂੰ ਦਵਾਂਗਾ ਸਿਰਫ ਤੇ ਸਿਰਫ 1000 ਰੁਪਏ ਦਾ। ਕਰੋ ਜੀ ਫਟਾਫਟ ਆਰਡਰ, ਜਿਹੜਾ ਵੀ ਕਲਰ ਪਸੰਦ ਹੈ।